ਅੱਜ ਪਿੰਡ ਕੋਟਦੁੰਨਾ ਵਿੱਚ ਤੁਹਾਨੂੰ ਲੱਗਿਆ ਕਿ ਇੱਥੇ ਜਾਣਾ ਜ਼ਰੂਰੀ ਹੈ?
ਆ ਮੇਰੇ ਨਾਲ ਦੇ ਸਾਥੀ ਮੇਰੇ ਵੀਰ ਬੈਠੇ ਆ, ਮੈਨੂੰ ਲੱਗਦਾ ਉਹਨੂੰ ਕਹਿਣਾ ਪੈਣਾ ਬਰਨਾਲੇ ਵਾਲੀ ਬੱਸ ਤੇ ਕੱਪੜੇ ਭੇਜ ਦੇ, ਵੱਡਾ ਮੋਰਚਾ ਲੱਗਣਾ।
ਕਿਸੇ ਟਾਈਮ ਭਾਨਾ ਵੀਰੇ ਮੇਰੇ ਲਈ ਖੜੇ ਸੀ, ਅੱਜ ਮੇਰਾ ਹੱਕ ਬਣਦਾ ਸੀ ਕਿ ਮੈਂ ਅੱਜ ਉਹਨਾਂ ਲਈ ਆਵਾਂ।
ਇਸ ਕਰਕੇ ਨਹੀਂ ਵੀ ਭਾਨੇ ਸਿੱਧੂ, ਮੈਂ ਤਾਂ ਕਹਿੰਦਾ ਯਾਰ ਜਿੱਥੇ ਜ਼ੁਲਮ ਹੁੰਦਾ,
ਯੂਥ ਨੂੰ, ਉਸ ਇਨਸਾਨ ਨੂੰ ਸਪੋਰਟ ਕਰਨਾ ਚਾਹੁੰਦੀ ਹਾਂ ਜਿਹੜਾ ਆਪਣੇ ਪੰਜਾਬ ਲਈ ਖੜਿਆ, ਸਾਡੇ ਸਾਡੇ ਸਾਰਿਆਂ ਲਈ ਖੜਿਆ।
ਇੱਕ ਬੀਬੀ ਦੇ ਸ਼ਿਕਾਇਤ ਦੇ ਆਧਾਰ ਦੇ ਉੱਤੇ ਹੀ ਪਰਚਾ ਦਰਜ ਹੁੰਦਾ ਲੁਧਿਆਣੇ 'ਚ, ਕਹਿੰਦੇ ਉਹਨਾਂ ਦੇ ਖਿਲਾਫ ਸਗੋਂ ਪਰਚੇ ਸੀ, ਉਧਰ ਕੋਈ ਕਾਰਵਾਈ ਨਹੀਂ ਪਰ ਭਾਨਾ ਸਿੱਧੂ ਤੇ ਕਾਰਵਾਈ।
ਭਗਵੰਤ ਮਾਨ ਸਾਹਿਬ ਜਿਨ੍ਹਾਂ ਨੂੰ ਤੁਸੀਂ ਖਰੀਦਿਆ, ਜੇਕਰ ਤੁਹਾਤੋਂ ਬਾਅਦ ਤੁਹਾਡੇ ਉੱਤੇ ਵਾਲੇ ਨੇ ਬਾਨਵੇਂ, ਤੁਸੀਂ ਵੀ ਫੋਨ ਕਰ ਲਿਓ।
ਸਰਕਾਰ ਨੂੰ ਜਿਨ੍ਹਾਂ ਨੂੰ ਮੈਂ ਵੋਟ ਪਾਇਆ ਹੈ, ਉਹ ਸਰਕਾਰ ਨੂੰ ਕਹੂੰਗੀ ਕਿ ਤੁਸੀਂ ਪ੍ਰੂਫ ਚੈੱਕ ਕਰੋ, ਤੁਸੀਂ ਰਿਕਾਰਡ ਚੈੱਕ ਕਰੋ, ਉਸ ਇਨਸਾਨ ਦਾ ਵੀ ਚੈੱਕ ਕਰੋ ਜਿਹਨੇ ਕੰਪਲੇਂਟ ਕੀਤੀ ਹੈ।
ਜੇ ਭਗਵੰਤ ਮਾਨ ਨੇ ਤੁਹਾਡੇ ਨਾਲ ਧੱਕਾ ਕੀਤਾ, ਖੜੇ ਮਿਲੋਗੇ, ਸਾਡੇ ਗਲੇ ਕੱਜ ਦਿਓ
ਲੱਖਾਂ ਕਰੋੜਾਂ ਰੁਪਏ ਲੋਕਾਂ ਦੇ ਕਢਾ ਰਹੇ, ਉਹਨੂੰ ਦਸ ਹਜ਼ਾਰ ਲੈਣ ਦੀ ਲੋੜ ਨਹੀਂ।
ਵੀ ਅੱਜ ਜਿਨ੍ਹਾਂ ਨੇ ਸਾਡੇ ਤੇ ਤਸ਼ੱਦਦ ਕੀਤਾ ਤੇ ਤੁਹਾਡੇ ਵੀ ਹੱਕ ਦੇ ਵਿੱਚ ਖੜਾਂਗੇ।
ਪਰ ਜਦੋਂ ਅੱਜ ਯੂਥ ਕੁਝ ਕਰ ਰਿਹਾ ਹੈ, ਕੁਝ ਅੱਛਾ ਕਰ ਰਿਹਾ ਹੈ, ਤੇ ਤੁਸੀਂ ਉਹਨਾਂ ਨੂੰ ਡਰਾ ਰਹੇ ਹੋ, ਧਮਕਾ ਰਹੇ ਹੋ, ਉਹਨਾਂ ਨੂੰ ਹਰਾਸ ਕਰ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰਕਾਰ ਵੀ ਚੇਂਜ ਹੋ ਜਾਊਗੀ ਹਰ ਸਰਕਾਰ ਦੀ ਤਰ੍ਹਾਂ। ਅੰਮ੍ਰਿਤਪਾਲ ਵੀਰਾ, ਉਹਨਾਂ ਨੂੰ ਅੰਦਰ ਕਰ ਦਿੱਤਾ ਹੈ ਨਾ। ਦੀਪ ਸਿੱਧੂ ਵੀਰਾ ਬਹੁਤ ਲੋਕਾਂ ਨੂੰ ਜਗਾ ਰਿਹਾ ਸੀਗਾ, ਉਹਨਾਂ ਨਾਲ ਗਲਤ ਹੋ ਗਿਆ। ਕਿ ਜੇ ਅਸੀਂ ਆਵਾਜ਼ ਨਹੀਂ ਚੁੱਕੀ ਨਾ, ਤੇ ਇਹਨਾਂ ਨੂੰ ਲੱਗੇਗਾ ਕਿ ਸਾਨੂੰ ਬੋਲਣਾ ਹੀ ਨਹੀਂ ਆਉਂਦਾ। ਉਸ ਇਨਸਾਨ ਨੂੰ ਸਪੋਰਟ ਕਰਨ ਤੋਂ ਪਿੱਛੇ ਨਹੀਂ ਹਟਣਾ ਚਾਹੁੰਦੀ। ਜੇ ਮੈਂ ਅੱਜ ਨਹੀਂ ਸਪੋਰਟ ਕੀਤਾ ਉਹਨਾਂ ਦਾ, ਮੈਨੂੰ ਲੱਗਦਾ ਹੈ ਕਿ ਸ਼ਾਇਦ ਮੈਂ ਬਹੁਤ ਗਲਤ ਕਰੂੰਗੀ। ਇਹ ਲੇਡੀ ਹੈ ਜਿਨ੍ਹਾਂ ਨੇ ਦਸ ਹਜ਼ਾਰ ਦਾ ਪਰਚਾ ਕੀਤਾ, ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਚਲੋ ਤੁਹਾਡੇ ਤੋਂ ਦਸ ਹਜ਼ਾਰ ਮੰਗੇ, ਪਰ ਉਹ ਉਹਨਾਂ ਲੋਕਾਂ ਤੋਂ ਵੀ ਪੈਸੇ ਮੰਗ ਸਕਦੇ ਸੀ ਜਿਨ੍ਹਾਂ ਤੋਂ ਪੈਸੇ ਕਢਾਏ ਆ। ਅਗਰ ਇਹ ਤੁਸੀਂ ਸੱਚ ਕਹਿ ਰਹੇ ਹੋ ਜਾਂ ਫਿਰ ਤੁਸੀਂ ਕਿਸੇ ਦਬਾਅ 'ਚ ਆ ਕੇ ਕਹਿ ਰਹੇ ਹੋ ਜਾਂ ਫਿਰ ਇਹ ਕੋਈ ਰੰਜਿਸ਼ ਹੈ, ਕੀ ਹੈ, ਇਹ ਤੁਹਾਨੂੰ ਪਤਾ।
ਭਾਨਾ ਸਿੱਧੂ ਦੇ ਹੱਕ ਵਿੱਚ ਪਿੰਡ ਕੇ ਕੋਟਦੁੰਨਾ 'ਚ ਵੱਖ-ਵੱਖ ਤਰ੍ਹਾਂ ਦੇ ਲੋਕ ਪਹੁੰਚੇ ਨੇ, ਜਿਨ੍ਹਾਂ ਜਿਨ੍ਹਾਂ ਦੇ ਪੈਸੇ ਮੁੜਵਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਵਿੱਚੋਂ ਇੱਕ ਨੇ ਸਿਮਰਨ, ਜਿਹੜੇ ਸ਼ਹਿਰ ਨਾਲ ਸੰਬੰਧ ਰੱਖਦੇ ਆ, ਪਰ ਇਹਨਾਂ ਦਾ ਕਹਿਣਾ ਹੈ ਕਿ ਭਾਨਾ ਸਿੱਧੂ ਦੇ ਹੱਕ ਵਿੱਚ ਹੋਣਾ ਕਿਉਂ ਜ਼ਰੂਰੀ ਹੈ।
ਮੀਡੀਆ ਵਿਕਾਊ ਆ ਕਿ ਅਸਲੀਰ ਵਾਲੇ ਹੈਗੇ ਆ?
ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਦੇ ਵੀ ਪੈਸੇ ਮੁੜਵਾਏ ਗਏ ਸੀ।
ਸੋ ਖੜੇ ਆ।
ਅੱਜ ਪਿੰਡ ਕੋਟਦੁੰਨਾ ਵਿੱਚ ਤੁਹਾਨੂੰ ਲੱਗਿਆ ਕਿ ਇੱਥੇ ਜਾਣਾ ਜ਼ਰੂਰੀ ਹੈ, ਪਹੁੰਚਣਾ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਥਾਵਾਂ ਤੋਂ ਲੋਕ ਆ ਰਹੇ ਆ।
ਆ ਮੇਰੇ ਨਾਲ ਦੇ ਸਾਥੀ ਮੇਰੇ ਵੀਰ ਬੈਠੇ ਆ। ਘਰ ਵਾਲੀ ਪੁੱਛਦੀ ਸੀ ਕਦੋਂ ਆ ਜਾਣਾ, ਮੈਂ ਕਿਹਾ ਪੰਜ ਵਜੇ ਆ ਜਾਗਾ ਸ਼ਾਮ ਨੂੰ, ਪਰ ਮੈਨੂੰ ਲੱਗਦਾ ਉਹਨੂੰ ਕਹਿਣਾ ਪੈਣਾ ਬਰਨਾਲੇ ਵਾਲੀ ਬੱਸ ਤੇ ਕੱਪੜੇ ਭੇਜ ਦੇ, ਵੱਡਾ ਮੋਰਚਾ ਲੱਗਣ ਵਾਲਾ ਰਿਹਾਈ ਦਾ।
ਕਿਸੇ ਟਾਈਮ ਭਾਨਾ ਵੀਰੇ ਮੇਰੇ ਲਈ ਖੜੇ ਸੀ, ਅੱਜ ਮੇਰਾ ਹੱਕ ਬਣਦਾ ਸੀ ਕਿ ਮੈਂ ਅੱਜ ਉਹਨਾਂ ਲਈ ਆਵਾਂ, ਤੇ ਮੈਂ ਅੱਜ ਇਹਨਾਂ ਸਾਰੇ ਲੋਕਾਂ ਦੀ ਤਰ੍ਹਾਂ ਮੈਂ ਅੱਜ ਉਹਨਾਂ ਨੂੰ ਸਪੋਰਟ ਕਰਨਾ ਚਾਹੁੰਦੀ ਹਾਂ, ਉਸ ਯੂਥ ਨੂੰ, ਉਸ ਇਨਸਾਨ ਨੂੰ ਸਪੋਰਟ ਕਰਨਾ ਚਾਹੁੰਦੀ ਹਾਂ ਜਿਹੜਾ ਆਪਣੇ ਪੰਜਾਬ ਲਈ ਖੜਿਆ, ਸਾਡੇ ਸਾਡੇ ਸਾਰਿਆਂ ਲਈ ਖੜਿਆ।
ਬੈਠੇ ਆ, ਰਾਤਾਂ ਜਾਗਾਂਗੇ। ਇਸ ਕਰਕੇ ਨਹੀਂ ਵੀ ਭਾਨੇ ਸਿੱਧੂ, ਮੈਂ ਤਾਂ ਕਹਿੰਦਾ ਯਾਰ ਜਿੱਥੇ ਜ਼ੁਲਮ ਹੁੰਦਾ ਬੋਲੋ।
ਤੇ ਸਾਡਾ ਹੱਕ ਬਣਦਾ ਹੈ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹ ਇਨਸਾਨ ਨਾਲ ਖੜੀਏ ਜਿਹਨੇ ਸਾਡਾ ਸਪੋਰਟ ਕੀਤਾ ਸੀਗਾ, ਬਿਨਾਂ ਕਿਸੇ ਮਤਲਬ ਤੋਂ ਸਾਡਾ ਸਪੋਰਟ ਕੀਤਾ ਸੀਗਾ।
ਬਾਨਵੇਂ ਵਿਧਾਇਕਾਂ ਨੂੰ ਵੀ ਕਹਿਣਾ ਚਾਹਾਂਗੇ, ਪਾਰਟੀ ਦੇ ਸਮਰਥਕਾਂ ਨੂੰ ਕਹਿਣਾ ਚਾਹਾਂਗੇ, ਅੱਜ ਤੁਸੀਂ ਧੱਕਾ ਕਰ ਰਹੇ ਹੋ, ਸਾਡੇ ਨਾਲ ਬਹੁਤ ਧੱਕਾ ਹੋਇਆ ਪੱਤਰਕਾਰਾਂ ਨਾਲ, ਚੈਨਲ ਤੱਕ ਬੰਦ ਕਰ ਦਿੱਤੇ ਗਏ।
ਦੋ ਬਹੁਤ ਸਾਰੇ ਲੋਕ ਨੇ ਜਿਹੜੇ ਭਾਨਾ ਸਿੱਧੂ ਦੇ ਹੱਕ 'ਚ ਵੀ ਬੋਲ ਰਹੇ ਨੇ, ਤੁਸੀਂ ਉਹਨਾਂ 'ਚੋਂ ਇੱਕ ਹੋ।
ਪਰ ਭਗਵੰਤ ਮਾਨ ਸਾਹਿਬ ਜਿਨ੍ਹਾਂ ਨੂੰ ਤੁਸੀਂ ਖਰੀਦਿਆ, ਜੇਕਰ ਤੁਹਾਤੋਂ ਬਾਅਦ ਤੁਹਾਡੇ ਉੱਤੇ ਵਾਲੇ ਨੇ ਮੋਦੀ ਪਾਰਟੀ ਨਾਲ ਉਹੀ
ਪਰ ਇੱਕ ਬੀਬੀ ਦੇ ਸ਼ਿਕਾਇਤ ਦੇ ਆਧਾਰ ਦੇ ਉੱਤੇ ਹੀ ਪਰਚਾ ਦਰਜ ਹੁੰਦਾ ਲੁਧਿਆਣੇ 'ਚ, ਕਹਿੰਦੇ ਉਹਨਾਂ ਦੇ ਖਿਲਾਫ ਸਗੋਂ ਪਰਚੇ ਸੀ, ਉਧਰ ਕੋਈ ਕਾਰਵਾਈ ਨਹੀਂ ਪਰ ਭਾਨਾ ਸਿੱਧੂ ਤੇ ਕਾਰਵਾਈ।
ਮੈਂ ਉਹਨਾਂ ਨੂੰ ਨਹੀਂ ਜਾਣਦੀ ਜਿਨ੍ਹਾਂ ਨੇ ਪਰਚਾ ਕੀਤਾ ਹੈਗਾ, ਬਟ ਮੈਂ ਉਸ ਆਪਣੀ ਸਰਕਾਰ ਨੂੰ ਜਿਨ੍ਹਾਂ ਨੂੰ ਮੈਂ ਵੋਟ ਪਾਇਆ ਹੈ, ਉਹ ਸਰਕਾਰ ਨੂੰ ਕਹੂੰਗੀ ਕਿ ਤੁਸੀਂ ਪ੍ਰੂਫ ਚੈੱਕ ਕਰੋ, ਤੁਸੀਂ ਰਿਕਾਰਡ ਚੈੱਕ ਕਰੋ, ਉਸ ਇਨਸਾਨ ਦਾ ਵੀ ਚੈੱਕ ਕਰੋ ਜਿਹਨੇ ਕੰਪਲੇਂਟ ਕੀਤੀ ਹੈ, ਉਸ ਇਨਸਾਨ ਦਾ ਵੀ ਚੈੱਕ ਕਰੋ ਜਿਹਦੇ ਤੇ ਕੰਪਲੇਂਟ ਕੀਤੀ ਹੈ।
ਖਰੀਦ ਲਏ ਤੇ ਉਹ ਤੁਹਾਡੇ ਨਾਲ ਧੱਕਾ ਕਰਨ ਲੱਗੇ, ਤੁਸੀਂ ਵੀ ਸਾਨੂੰ ਫੋਨ ਕਰ ਲਿਓ। ਬਾਨਵੇਂ ਤੁਸੀਂ ਵੀ ਫੋਨ ਕਰ ਲਿਓ। ਜੇ ਭਗਵੰਤ ਮਾਨ ਨੇ ਤੁਹਾਡੇ ਨਾਲ ਧੱਕਾ ਕੀਤਾ, ਖੜੇ ਮਿਲੋਗੇ, ਸਾਡੇ ਗਲੇ ਕੱਜ ਦਿਓ, ਸਾਡੇ ਤੇ ਜੋ ਮਰਜ਼ੀ ਤਸ਼ੱਦਦ ਕਰ ਦਿਓ, ਜੀਭਾਂ ਮੜ ਦਿਓ, ਪਰ ਜਦੋਂ ਸਾਨੂੰ ਪਤਾ ਲੱਗੂਗਾ ਵੀ ਅੱਜ ਜਿਨ੍ਹਾਂ ਨੇ ਸਾਡੇ ਤੇ ਤਸ਼ੱਦਦ ਕੀਤਾ ਤੇ ਕੱਲ ਨੂੰ ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਵੱਡੀ ਜੀਭ ਨਾਲ ਚੀਕਾਂ ਮਾਰਾਂਗੇ, ਤੁਹਾਡੇ ਹੱਕ 'ਚ ਖੜਾਂਗੇ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੋਤਾ, ਜਿਨ੍ਹਾਂ ਨੇ ਵੱਢਿਆ
ਉਹ ਇਨਸਾਨ ਦਸ ਦਸ ਹਜ਼ਾਰ ਕੀ ਲੱਖਾਂ ਕਰੋੜਾਂ ਰੁਪਏ ਲੋਕਾਂ ਦੇ ਕਢਾ ਰਿਹਾ, ਉਹਨੂੰ ਦਸ ਹਜ਼ਾਰ ਲੈਣ ਦੀ ਲੋੜ ਨਹੀਂ ਸੀ ਹੈਗੀ। ਤੇ ਤੁਸੀਂ ਰਿਕਾਰਡ ਚੈੱਕ ਕਰੋ ਔਰ ਫਿਰ ਤੁਸੀਂ ਕਾਰਵਾਈ ਕਰੋ ਤਾਂ ਬੈਟਰ ਹੋਊਗਾ। ਬਟ ਤੁਸੀਂ ਬਿਨਾਂ ਰਿਕਾਰਡ ਚੈੱਕ ਕੀਤੇ, ਬਿਨਾਂ ਕੋਈ ਪ੍ਰੂਫ ਚੈੱਕ ਕੀਤੇ ਤੁਸੀਂ ਉਸ ਇਨਸਾਨ ਤੇ ਪਰਚਾ ਕਰ ਦਿੱਤਾ, ਉਹਨੂੰ ਹਰਾਸਟ ਕਰ ਰਹੇ ਹੋ, ਇਹ ਬਹੁਤ ਗਲਤ ਚੀਜ਼ ਹੈ। ਮੈਨੂੰ ਲੱਗਦਾ ਕਿ ਤੁਸੀਂ ਕਿਸੇ ਟਾਈਮ ਵਾਅਦਾ ਕੀਤਾ ਸੀਗਾ ਜਦੋਂ ਤੁਹਾਨੂੰ ਵੋਟ ਚਾਹੀਦੇ ਸੀਗੇ, ਤੁਸੀਂ ਵਾਅਦਾ ਕੀਤਾ ਸੀਗਾ ਕਿ ਤੁਸੀਂ ਯੂਥ ਲਈ ਕੁਝ ਕਰੋਗੇ, ਪਰ ਜਦੋਂ ਅੱਜ ਯੂਥ ਕੁਝ ਕਰ ਰਿਹਾ ਹੈ, ਕੁਝ ਅੱਛਾ ਕਰ ਰਿਹਾ ਹੈ, ਤੇ ਤੁਸੀਂ ਉਹਨਾਂ ਨੂੰ ਡਰਾ ਰਹੇ ਹੋ, ਧਮਕਾ ਰਹੇ ਹੋ, ਉਹਨਾਂ ਨੂੰ ਹਰਾਸ ਕਰ ਰਹੇ ਹੋ ਕਿ ਉਹ
ਉਹਨਾਂ ਲਈ ਸ਼ਹੀਦੀਆਂ ਦਿੱਤੀਆਂ। ਅੱਜ ਸਾਨੂੰ ਤੁਸੀਂ ਵੱਢੋਗੇ, ਕੱਟੋਗੇ, ਪਰ ਤੁਹਾਡੇ ਵੀ ਹੱਕ ਦੇ ਵਿੱਚ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।
ਸੱਚ ਬੋਲਣਾ ਬੰਦ ਕਰ ਦੇ।
ਬਾਈ ਜੀ, ਇਸ ਤੋਂ ਬਾਬਾ ਰਾਜਾ ਰਾਜ ਜੀ ਨੂੰ ਬੇਨਤੀ ਕਰਦਾ ਉਹ ਮਾਈਕ ਤੇ ਆ ਜਾਣ।
ਤੁਹਾਨੂੰ ਉਹਦੇ ਤੋਂ ਕੀ ਡਰ ਹੈ, ਇਹ ਅਸੀਂ ਨਹੀਂ ਜਾਣਦੇ, ਬਟ ਅਸੀਂ ਤੁਹਾਨੂੰ ਕਿਸੇ ਟਾਈਮ ਵੋਟ ਕੀਤੇ ਸੀਗੇ, ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਐਸੇ ਇਨਸਾਨਾਂ ਦਾ ਸਪੋਰਟ ਕਰੋ।
ਇੱਕ ਬੇਨਤੀ ਹੋਰ ਹੈ, ਬਹਿ ਜਾਓ, ਆਪਣੇ ਕੋਲੇ ਬੁਲਾਰੇ ਬਹੁਤ ਨੇ, ਬਾਈ lakha sidhana ਨੇ ਬੋਲਣਾ ਹੈ, ਚਰਨਜੀਤ ਚੰਨੀ ਹੋਰਾਂ ਨੇ ਬੋਲਣਾ, ਸੁਖਪਾਲ ਖਹਿਰਾ ਨੇ ਬੋਲਣਾ ਹੈ।
ਨਹੀਂ ਕਰ ਸਕਦੇ ਤਾਂ ਪਲੀਜ਼ ਉਹਨਾਂ ਉਹਨਾਂ ਨੂੰ ਲਿਬਰਟੀ ਦਿਓ ਕਿ ਉਹ ਆਪਣੀ ਲਾਈਫ ਅੱਛੇ ਨਾਲ ਜੀ ਸਕਣ, ਹੈ ਨਾ?
ਹੁਣ ਬਾਬਾ ਰਾਜਾ ਰਾਜ ਜੀ, ਇਹਨਾਂ ਤੋਂ ਬਾਅਦ ਅਜੇਪਾਲ ਸਿੰਘ ਬਰਾੜ ਦੋ ਮਿੰਟ ਲਈ ਉਹ ਤਿਆਰ ਰਹਿਣ, ਉਸ ਤੋਂ ਬਾਅਦ ਜਸਵਿੰਦਰ ਲੌਂਗੋਵਾਲ ਕਿਸਾਨ ਯੂਨੀਅਨ ਉਹ ਤਿਆਰ ਰਹਿਣ, ਫਿਰ ਬਾਪੂ ਬਚਨ ਸਿੰਘ ਜੀ ਖਾਲਸਾ ਉਹ ਤਿਆਰ ਰਹਿਣ।
ਬਟ ਜੋ ਹਰਾਸਮੈਂਟ ਉਹਨਾਂ ਨਾਲ ਹੋ ਰਿਹਾ, ਬਹੁਤ ਜ਼ਿਆਦਾ ਗਲਤ ਹੋ ਰਿਹਾ ਹੈਗਾ। ਮੈਨੂੰ ਲੱਗਦਾ ਕਿ ਜੇ ਐਦਾਂ ਹੁੰਦਾ ਰਿਹਾ ਤੇ ਹਰ ਇੱਕ ਯੂਥ ਹੈ ਨਾ ਇਹਦੇ ਲਈ ਖੜਨ ਲੱਗ ਜੂਗਾ ਤੇ ਇਹ ਸਰਕਾਰ ਵੀ ਚੇਂਜ ਹੋ ਜੂਗੀ ਹਰ ਸਰਕਾਰ ਦੀ ਤਰ੍ਹਾਂ।
ਆਓ ਜੀ ਬਾਬਾ ਜੀ।
ਆਮ ਤੌਰ ਤੇ ਦੇਖਿਆ ਜਾਂਦਾ ਜਿਹੜੇ ਲੋਕ ਨਾ ਮਾਰੇ ਜਾਂਦੇ, ਉਦੋਂ ਬਾਅਦ ਲੋਕ ਇਕੱਠੇ ਹੁੰਦੇ ਆ, ਪਰ ਭਾਨਾ ਸਿੱਧੂ ਤਾਂ ਇੱਕ ਉਹ ਉਦਾਹਰਨ ਹੈ ਕਿ ਉਹ ਜੇਲ੍ਹ 'ਚ ਹੈ ਪਰ ਲੋਕ ਬਾਹਰ ਆ ਕੇ ਲੋਕ ਵੱਡੀ ਗਿਣਤੀ 'ਚ ਇਕੱਠੇ ਹੋਏ।
ਕੋਟ ਦੁੰਨੇ ਦੀ ਮੰਡੀ ਦੇ ਵਿੱਚ
ਤੁਸੀਂ ਅੱਜ ਜਿੰਨਾ ਇਕੱਠ ਦੇਖਿਆ, ਇਹਨੂੰ ਲੈ ਕੇ ਤੁਹਾਡੇ ਮਨ 'ਚ ਕੀ ਪ੍ਰਤੀਕਿਰਿਆ ਹੈ?
ਭਾਨੇ ਸਿੱਧੂ ਦੇ ਹੱਕ ਦੇ ਵਿੱਚ
ਬਹੁਤ ਸਾਰੇ ਕੇਸਿਸ ਹੋ ਰਹੇ ਆ, ਬੈਕ ਟੂ ਬੈਕ ਹੋ ਰਹੇ ਆ ਕਿ ਅੰਮ੍ਰਿਤਪਾਲ ਵੀਰਾ ਉਹਨਾਂ ਨੂੰ ਅੰਦਰ ਕਰ ਦਿੱਤਾ ਹੈ ਨਾ, ਦੀਪ ਸਿੱਧੂ ਵੀਰਾ ਬਹੁਤ ਲੋਕਾਂ ਨੂੰ ਜਗਾ ਰਿਹਾ ਸੀਗਾ, ਉਹਨਾਂ ਨਾਲ ਗਲਤ ਹੋ ਗਿਆ।
ਨੌਜਵਾਨਾਂ ਦਾ ਠਾਠਾਂ ਮਾਰਦਾ ਇਕੱਠ, ਜਿੰਨੇ ਵੀ ਇੱਥੇ ਪੰਥਕ ਲੀਡਰ ਸਾਹਿਬਾਨ, ਕਿਸਾਨ ਆਗੂ, ਸਮਾਜ ਸੇਵੀ, ਨੌਜਵਾਨ ਪਹੁੰਚੇ ਆ, ਸਾਰਿਆਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਲੋਕਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਜਦੋਂ ਜੇ ਅਸੀਂ ਨਹੀਂ ਖੜੇ ਨਾ ਤੇ ਸਾਡੇ ਪੰਜਾਬ ਨੂੰ ਕੋਈ ਹੋਰ ਹੀ ਚਲਾ ਦੂਗਾ ਜਾਂ ਸਾਡੇ ਪੰਜਾਬ ਨਾਲ ਗਲਤ ਹੋ ਜੂਗਾ। ਤੇ ਮੈਨੂੰ ਲੱਗਦਾ ਇਸ ਕਰਕੇ ਹਰ ਇੱਕ ਬੰਦਾ ਅੱਜ ਅਵੇਅਰ ਹੈ ਔਰ ਬਹੁਤ ਸਾਰੇ ਲੋਕ ਆਪਣੇ ਕੰਮ ਛੱਡ ਕੇ ਅੱਜ ਇੱਥੇ ਪਹੁੰਚੇ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਕਿ ਜੇ ਅਸੀਂ ਆਵਾਜ਼ ਨਹੀਂ ਚੁੱਕੀ ਨਾ ਤੇ ਇਹਨਾਂ ਨੂੰ ਲੱਗੇਗਾ ਕਿ ਸਾਨੂੰ ਬੋਲਣਾ ਹੀ ਨਹੀਂ ਆਉਂਦਾ।
ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਆਪਾਂ ਕਦੋਂ ਤੱਕ ਸਰਕਾਰ ਦਾ ਜ਼ੁਲਮ ਸਹਾਂਗੇ?
ਬਹੁਤ ਸਾਰੇ ਲੋਕਾਂ ਨੂੰ ਤਾਂ ਚਲੋ ਪਤਾ, ਆਪਣੇ ਚੈਨਲ ਦੇ ਜ਼ਰੀਏ ਤੁਸੀਂ ਪਹਿਲਾਂ ਵੀ ਬੋਲ ਚੁੱਕੇ ਹੋ ਕਿ ਤੁਹਾਡੇ ਕਿੰਨੇ ਪੈਸੇ ਮੁੜਵਾਏ।
ਕਦੋਂ ਤੱਕ ਸਾਡੇ ਨੌਜਵਾਨਾਂ ਤੇ ਝੂਠੇ ਪਰਚੇ ਪੈਂਦੇ ਰਹਿਣਗੇ?
ਜਿਹੜੇ ਲੋਕ ਨਹੀਂ ਜਾਣਦੇ, ਘੱਟੋ ਘੱਟ ਤੁਸੀਂ ਆਪਣਾ ਤਜਰਬਾ ਦੱਸੋ ਜਦੋਂ ਭਾਨਾ ਸਿੱਧੂ ਨੇ ਤੁਹਾਡੀ ਮਦਦ ਕੀਤੀ ਸੀ।
ਕਦੋਂ ਤੱਕ ਅਸੀਂ ਇਸੇ ਤਰ੍ਹਾਂ ਖੱਜਲ ਖੁਆਰ ਹੁੰਦੇ ਰਹਾਂਗੇ?
ਮੈਂ ਵੀ ਉਹਨਾਂ ਨੂੰ ਨਹੀਂ ਜਾਣਦੀ ਸੀ, ਬਹੁਤ ਸਾਰੇ ਲੋਕਾਂ ਦੀ ਤਰ੍ਹਾਂ ਮੈਂ ਉਹਨਾਂ ਨੂੰ ਪਹਿਲੀ ਵਾਰੀ ਮਿਲੀ ਸੀ, ਪਰ ਮੈਂ ਉਸ ਇਨਸਾਨ ਨੂੰ ਸਪੋਰਟ ਕਰਨ ਤੋਂ ਪਿੱਛੇ ਨਹੀਂ ਹਟਣਾ ਚਾਹੁੰਦੀ।
ਇਹ ਫੈਸਲਾ ਨੌਜਵਾਨੋ ਤੁਸੀਂ ਕਰਨਾ ਹੈ। ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ।
ਜੇ ਮੈਂ ਅੱਜ ਨਹੀਂ ਸਪੋਰਟ ਕੀਤਾ ਉਹਨਾਂ ਦਾ, ਮੈਨੂੰ ਲੱਗਦਾ ਕਿ ਸ਼ਾਇਦ ਮੈਂ ਬਹੁਤ ਗਲਤ ਕਰੂੰਗੀ ਕਿ ਮੈਂ ਉਸ ਇਨਸਾਨ ਦੀ ਆਵਾਜ਼ ਨਹੀਂ ਚੱਕਾਂਗੀ ਉਹ ਜਿਹਨੇ ਮੇਰਾ ਸਪੋਰਟ ਕੀਤਾ ਸੀਗਾ।
ਜਿੰਨਾ ਚਿਰ ਖਾਲਸਾ ਰਾਜ ਨਹੀਂ ਆਉਂਦਾ, ਓਨਾ ਚਿਰ ਇਸੇ ਤਰ੍ਹਾਂ ਤੁਹਾਨੂੰ ਕੁੱਟਿਆ ਜਾਊਗਾ, ਇਸੇ ਤਰ੍ਹਾਂ ਲੁੱਟਿਆ ਜਾਊਗਾ।
ਉਹ ਮੈਨੂੰ ਵੀ ਜਾਣਦੇ ਨਹੀਂ ਸੀ, ਉਹ ਮੇਰੇ ਕੋਈ ਰਿਲੇਟਿਵ ਨਹੀਂ ਸੀਗੇ ਕਿ ਉਹਨਾਂ ਨੇ ਸਪੋਰਟ ਕਰ ਦਿੱਤੀ। ਮੈਂ ਇੱਕ ਉਹਨਾਂ ਨੇ ਇੱਕ ਆਮ ਇਨਸਾਨ ਲੋਕਾਂ ਦੀ ਸਪੋਰਟ ਕੀਤੀ ਹੈ, ਉਹਨਾਂ ਲੋਕਾਂ ਦੀ ਸਪੋਰਟ ਕੀਤੀ ਜਿਹੜੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ।
ਸਾਨੂੰ ਆਪਣੇ ਖਾਲਸਾ ਰਾਜ ਦੀ ਪ੍ਰਾਪਤੀ ਵੱਲ ਵਧਣਾ ਚਾਹੀਦਾ ਹੈ।
ਉਹਨਾਂ ਦੀ ਇੱਕ ਸੋਚ ਹੈ ਕਿ ਲੋਕ ਬਾਹਰ ਜਾਣ ਦੀ ਬਜਾਏ ਪੰਜਾਬ 'ਚ ਕੁਝ ਕਰਨ।
ਆਰ ਐਸ ਐਸ, ਬੀਜੇਪੀ, ਜਿੰਨੀਆਂ ਵੀ ਇੱਥੇ ਸਰਕਾਰਾਂ ਆਈਆਂ, ਸਾਰਿਆਂ ਦਾ ਟਾਰਗੇਟ ਪੰਜਾਬ ਰਿਹਾ।
ਇਹ ਇਹ ਸੋਚ ਸ਼ਾਇਦ ਕਿਸੇ ਟਾਈਮ bhagwant mann ਦੀ ਵੀ ਸੀਗੀ, ਉਹਨਾਂ ਨੇ ਵੀ ਕਿਹਾ ਸੀਗਾ ਕਿ ਲੋਕ ਪੰਜਾਬ ਤੋਂ ਬਾਹਰ ਜਾਣ ਦੀ ਜਗ੍ਹਾ ਪੰਜਾਬ 'ਚ ਕੁਝ ਕਰਨ, ਹੈ ਨਾ?
ਪੰਜਾਬ ਪੰਜਾਬ ਦੇ ਨੌਜਵਾਨੋ, ਤੁਸੀਂ ਹੁਣ ਦੱਸ ਦਿਓ, ਦੋ ਹਜ਼ਾਰ ਚੌਵੀ ਆ ਗਿਆ, ਆਰ ਪਾਰ ਦੀ ਲੜਾਈ ਦਾ ਐਲਾਨ ਹੋ ਚੁੱਕਿਆ ਹੈ।
ਤੇ ਉਹ ਵੀ ਭਾਨਾ ਸਿੱਧੂ ਵੀਰਾ ਵੀ ਇਹੀ ਕਰ ਰਿਹਾ, ਉਹ ਵੀ ਇਹੀ ਚਾਹੁੰਦੇ ਆ ਕਿ ਲੋਕ ਬਾਹਰ ਜਾਣ ਦੀ ਜਗ੍ਹਾ ਪੰਜਾਬ ਲਈ ਕੁਝ ਕਰਨ। ਤਾਂ ਮੈਨੂੰ ਲੱਗਦਾ ਕਿ ਇਹਦੇ 'ਚ ਕੋਈ ਪ੍ਰੋਬਲਮ ਵਾਲੀ ਗੱਲ ਹੈ ਹੀ ਨਹੀਂ ਸੀ।
ਜਾਂ ਤਾਂ ਫਿਰ ਭਾਂਡੇ ਵਾਲੀ ਰਹੂਗੀ ਜਾਂ ਉਹਦੇ ਟਾਂਡੇ ਵਾਲੀ ਰਹੂਗੀ।
ਬਟ ਉਹ ਇਨਸ ਉਹ ਜਿਹਨੇ ਜਿਹੜੇ ਲੇਡੀ ਹੈ ਜਿਨ੍ਹਾਂ ਨੇ ਦਸ ਹਜ਼ਾਰ ਦਾ ਪਰਚਾ ਕੀਤਾ, ਉਹਨਾਂ ਨੂੰ ਮੈਂ
ਜੀ ਜੀ
ਇਸ ਕਰਕੇ ਤੁਸੀਂ ਮੁਹੱਈਆ ਕਰ ਲਓ।
ਇਹ ਦੱਸਣਾ ਚਾਹੁੰਦੀ ਹਾਂ ਕਿ ਚਲੋ ਤੁਹਾਡੇ ਤੋਂ ਦਸ ਹਜ਼ਾਰ ਮੰਗੇ, ਪਰ ਉਹ ਉਹਨਾਂ ਲੋਕਾਂ ਤੋਂ ਵੀ ਪੈਸੇ ਮੰਗ ਸਕਦੇ ਸੀ ਜਿਨ੍ਹਾਂ ਤੋਂ ਪੈਸੇ ਕਢਾਏ ਹਨ,
ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਤੈਨੂੰ ਇੰਨੀਆਂ ਵੋਟਾਂ ਬਣਾਤੀਆਂ
ਜੀ
ਹੈ ਨਾ? ਪਰ ਉਹਨਾਂ ਨੇ ਉਹਨਾਂ ਤੋਂ ਨਹੀਂ ਮੰਗੇ, ਤੁਹਾਡੇ ਤੋਂ ਦਸ ਹਜ਼ਾਰ ਮੰਗੇ।
ਪੰਜਾਬ ਨੇ, ਮੁੱਖ ਮੰਤਰੀ ਦੇਤੀ, ਤੇ ਭਗਵੰਤ ਸਿਆਂ ਤੂੰ ਹੁਣ
ਮੈਂ ਨਹੀਂ ਜਾਣਦੀ ਕਿਵੇਂ, ਹੈ ਨਾ, ਕਿਵੇਂ ਹੋ ਸਕਦਾ ਪੋਸੀਬਲ।
ਅਗਰ ਇਹ ਤੁਸੀਂ ਸੱਚ ਕਹਿ ਰਹੇ ਹੋ ਜਾਂ ਫਿਰ ਤੁਸੀਂ ਕਿਸੇ ਦੇ ਦਬਾਅ 'ਚ ਆ ਕੇ ਕਹਿ ਰਹੇ ਹੋ ਜਾਂ ਫਿਰ ਇਹ ਕੋਈ ਰੰਜਿਸ਼ ਹੈ, ਕੀ ਹੈ, ਇਹ ਤੁਹਾਨੂੰ ਪਤਾ ਹੋਊਗਾ।
ਨੌਜਵਾਨਾਂ ਦੇ ਉੱਤੇ ਪਰਚੇ ਪਾ ਕੇ, ਸਾਡੇ ਉੱਤੇ ਪਰਚੇ ਪਾ ਕੇ, ਸਾਡੇ ਪਰਿਵਾਰਾਂ ਦੇ ਉੱਤੇ ਤਸ਼ੱਦਦ ਕਰਕੇ ਕਿੰਨਾ ਚਿਰ ਰਾਜ ਭਾਗ ਮਾਣੇਗਾ?
ਬਟ ਪਲੀਜ਼ ਤੁਸੀਂ ਇੱਕ ਲੇਡੀ ਹੋ, ਤੁਸੀਂ ਆਪਣੇ ਬੱਚਿਆਂ ਲਈ, ਆਪਣੀ ਆਪਣੀ ਜਨਰੇਸ਼ਨ ਵਾਸਤੇ ਸੱਚ ਬੋਲੋ ਜਾਂ ਫਿਰ ਆਪਣੀ ਜਨਰੇਸ਼ਨ ਬਾਰੇ ਸੋਚੋ ਕਿ ਅਗਰ ਤੁਸੀਂ ਅੱਜ ਝੂਠ ਦਾ ਸਪੋਰਟ ਕਰੋਗੇ, ਤੁਹਾਡੇ ਬੱਚੇ, ਤੁਹਾਡੇ ਆਉਣ ਵਾਲੀ ਜਨਰੇਸ਼ਨ ਸੱਚ ਤੇ ਨਹੀਂ ਤੁਰ ਪਾਏਗੀ।
ਭਾਨਾ ਸਿੱਧੂ ਤੇ ਅੰਮ੍ਰਿਤਪਾਲ ਤੇਰੀਆਂ ਜੜ੍ਹਾਂ ਦੇ ਵਿੱਚ ਬੈਠਣਗੇ, ਇਹ ਤੇਰੀਆਂ ਜੜ੍ਹਾਂ ਪੱਟ ਕੇ ਖਿਲਾਰ ਕੇ ਰੱਖ ਦੇਣਗੇ। ਪੰਜਾਬ ਲੋਕ ਇੱਥੋਂ ਇੱਥੇ ਪਹਿਲਾਂ ਬਾਦਲ ਕੇ ਤੋਰੇ, ਇੱਥੋਂ ਪਹਿਲਾਂ ਕੈਪਟਨ ਤੋਰਿਆ, ਹੁਣ ਭਗਵੰਤ ਮਾਨ ਤੇ ਤੇਰੀ ਵਾਰੀ ਆ, ਤਕੜਾ ਹੋ ਜਾ।
ਇੱਕ ਆਖਰੀ ਸਵਾਲ, ਜਿਹੜਾ ਕੰਮ ਤੁਸੀਂ ਸਟੇਜ ਤੋਂ ਵੀ ਬੋਲਦੇ ਆਖਿਆ ਕਿ ਕੰਮ ਸਰਕਾਰ ਨੇ ਕੀਤਾ ਹੁੰਦਾ ਤਾਂ ਭਾਨਾ ਸਿੱਧੂ ਨੂੰ ਲੋੜ ਕਿਉਂ ਪੈਂਦੀ?
ਜਿਹੜਾ ਤੇ ਪਰਚੇ ਪਾਉਣੇ ਪਾ, ਜਿਹੜਾ ਤੇ ਤਸ਼ੱਦਦ ਨੌਜਵਾਨਾਂ ਦੇ ਉੱਤੇ ਕਰਨਾ ਕਰ ਲਾ।
ਸਰਕਾਰ ਇਹਦਾ ਮਤਲਬ ਇਹ ਸਮਝੀਏ ਕਿ ਜ਼ਿੰਮੇਵਾਰੀ ਤੋਂ ਕੋਹਾਂ ਦੂਰ ਹੈ।
ਹੁਣ ਪੰਜਾਬ ਦਾ ਨੌਜਵਾਨ ਸੋਹਈਆ ਬਣਾ ਕੇ ਬਹਿ ਗਿਆ, ਹੁਣ ਤੇਰੀਆਂ ਜੜ੍ਹਾਂ ਬਿਲਕੁਲ ਪੱਟ ਕੇ ਛੱਡ ਦੇਣਗੇ, ਨਾਮੋ ਨਿਸ਼ਾਨ ਮਿਟਾ ਦੇਣਗੇ ਹੱਥ ਦਾ।
ਜਿਵੇਂ ਅੱਜ ਮੈਂ ਬੋਲ ਰਹੀ ਹਾਂ, ਇਹ ਮੇਰਾ ਕੋਈ ਕੰਮ ਨਹੀਂ ਸੀ ਹੈਗਾ, ਮੇਰਾ ਇੱਥੇ ਆਉਣ ਦਾ ਕੋਈ ਮਤਲਬ ਨਹੀਂ ਬਣਦਾ ਸੀ, ਬਟ ਮੈਂ ਅੱਜ ਇੱਥੇ ਆਈ ਹਾਂ ਤੇ ਉਹਨਾਂ ਲਈ ਆਈ ਹਾਂ ਜਿਨ੍ਹਾਂ ਜੋ ਇੱਕ ਪੰਜਾਬ ਲਈ ਇੱਕ ਇੱਕ ਯੂਥ ਖੜ ਰਿਹਾ, ਉਸ ਇਨਸਾਨ ਲਈ ਆਈ ਹਾਂ।
ਆਪ ਤੇ ਆਰਐਸਐਸ ਬੀਜੇਪੀ ਬੀਜੇਪੀ ਸਰਕਾਰ ਸਾਨੂੰ ਮਾਰਨਾ ਚਾਹੁੰਦੀ ਆ।
ਜੇ ਇਹ ਇਹ ਚੀਜ਼ ਨਾ ਹੁੰਦੀ, ਭਾਨਾ ਵੀਰੇ ਨਾਲ ਗਲਤ ਨਾ ਹੁੰਦਾ, ਤਾਂ ਮੈਨੂੰ ਵੀ ਲੋੜ ਨਹੀਂ ਸੀ, ਮੈਨੂੰ ਆਵਾਜ਼ ਚੱਕਣ ਦੀ ਕੋਈ ਜ਼ਰੂਰਤ ਨਹੀਂ ਸੀ।
ਕਿੰਨਾ ਚਿਰ ਜ਼ੁਲਮ ਸਹਾਂਗੇ?
ਜੇ ਭਾਨੇ ਵੀਰੇ ਨਾਲ ਗਲਤ ਨਾ ਹੁੰਦਾ ਤੇ ਜਾਂ ਆਪਣੀ ਪੰਜਾਬ ਨਾਲ ਗਲਤ ਨਾ ਹੁੰਦਾ ਤੇ ਭਾਨੇ ਵੀਰੇ ਨੂੰ ਵੀ ਬੋਲਣ ਦੀ ਲੋੜ ਨਹੀਂ ਸੀ।
ਬੰਦੀ ਸਿੰਘ ਸਾਡੇ ਰਿਹਾ ਨਹੀਂ ਹੋਏ, ਸਾਡਾ ਪੰਜਾਬ ਦਾ ਪਾਣੀ ਖੋਲਿਆ, ਸਾਡੀ ਨੌਜਵਾਨੀ ਨੂੰ ਨਸ਼ਿਆਂ ਦੇ ਦਲਦਲ ਦੇ ਵਿੱਚ ਸੁੱਟਤਾ, ਸਾਡਾ ਜਿਹੜਾ ਪਾਣੀ ਹੈ ਉਹਦੇ ਉੱਤੇ ਡਾਕਾ ਮਾਰ ਰਿਹਾ, ਕਿਸਾਨੀ ਉੱਤੇ ਡਾਕਾ
ਮੈਨੂੰ ਲੱਗਦਾ ਸਿਸਟਮ ਦੇ ਵਿੱਚ ਪ੍ਰੋਬਲਮ ਹੈ। ਅਗਰ ਸਿਸਟਮ ਸਰਕਾਰ ਸਹੀ ਤਰੀਕੇ ਨਾਲ ਚਲਾਏ ਤਾਂ ਸਾਨੂੰ ਆਪਣੇ ਕੰਮ ਛੱਡ ਕੇ ਇਹ ਸਭ ਚੀਜ਼ਾਂ ਤੇ ਤੁਰਨ ਦੀ ਕੋਈ ਲੋੜ ਨਹੀਂ ਹੈਗੀ।
ਤਾਂ ਬਹੁਤ ਸ਼ੁਕਰੀਆ।
ਮਾਰ ਰਿਹਾ।
ਇਹ ਸਾਡੇ ਨਾਲ ਸਿਮਰਨ ਸਨ, ਜਿਨ੍ਹਾਂ ਦੇ ਪੈਸੇ ਮੁੜਵਾਏ ਭਾਨਾ ਸਿੱਧੂ ਨੇ, ਤਾਂ ਉਹ ਇਹਨਾਂ ਦੇ ਹੱਕ ਵਿੱਚ ਇੱਥੇ ਬੋਲੇ ਵੀ ਹੈ ਔਰ ਸਾਡੇ ਨਾਲ ਵੀ ਗੱਲਬਾਤ ਕੀਤੀ ਹੈ।
ਹੁਣ ਸਾਨੂੰ ਕਿੱਥੇ ਸਿੱਟੋਗੇ ਲੋਕੋ? ਕਦੋਂ ਜਾਗੋਗੇ? ਜਾਗੋ, ਜਾਗਣ ਦਾ ਵੇਲਾ।
ਤਾਂ ਇਸੇ ਤਰ੍ਹਾਂ ਵੱਖ-ਵੱਖ ਲੋਕ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ।
ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਨਾ ਕਾਂਗਰਸ ਆਵੇ ਇੱਥੇ, ਨਾ ਬਾਦਲ ਕੇ ਆਉਣ।
ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਜ਼ਿਲ੍ਹਾ ਬਰਨਾਲਾ।